IIFA Award ਦੋ ਹਜ਼ਾਰ ਚੌਵੀ ਦੇ ਵਿੱਚ ਮਸ਼ਹੂਰ ਪੰਜਾਬੀ ਸਿੰਗਰ Karan Aujla ਨੂੰ ਵੀ ਇਨਵਾਈਟ ਕੀਤਾ ਗਿਆ ਹੈ, ਜੋ ਕਿ ਪੂਰੇ ਪੰਜਾਬੀਆਂ ਦੇ ਲਈ ਅਤੇ ਪੰਜਾਬੀ ਇੰਡਸਟਰੀ ਦੇ ਲਈ ਬੜੇ ਮਾਣ ਵਾਲੀ ਗੱਲ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Karan Aujla ਨੂੰ ਆਈਫਾ ਅਵਾਰਡਸ ਉਹਨਾਂ ਦੇ ਸੁਪਰ ਹਿੱਟ Song ਤੋਬਾ ਤੋਬਾ ਦੇ ਕਾਰਨ ਦਿੱਤਾ ਜਾ ਰਿਹਾ ਹੈ। ਤੇ ਪੰਜਾਬੀ ਇੰਡਸਟਰੀ ਦੇ ਨਾਲ ਹੁਣ Karan Aujla ਨੇ ਬਾਲੀਵੁੱਡ ਤੱਕ ਵੀ ਆਪਣੇ ਚਰਚੇ ਕਰਵਾ ਦਿੱਤੇ ਨੇ, ਤੇ ਜਿਸ ਤੋਂ ਔਜਲੇ ਦੇ ਚਾਹਣ ਵਾਲੇ ਵੀ ਬੇਹੱਦ ਖੁਸ਼ ਨੇ। ਤੇ ਹੁਣ ਅਵਾਰਡ ਲੈਣ ਤੋਂ ਬਾਅਦ Karan Aujla ਨੇ Sidhu Moose Wala ਨੂੰ ਲੈ ਕੇ ਵੀ ਆਪਣੇ ਖਾਸ ਵਿਚਾਰ ਸਾਂਝੇ ਕਰੇ ਨੇ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸਿੱਧੂ ਅਤੇ ਔਜਲੇ ਦੀ ਔਜਲੇ ਦੀ ਕਾਫੀ ਲੰਮਾ ਸਮਾਂ ਕੰਟਰੋਵਰਸੀ ਵੀ ਚੱਲਦੀ ਰਹੀ ਹੈ, ਤੇ ਸਿੱਧੂ ਦੇ ਜਾਣ ਬਾਅਦ ਔਜਲਾ ਕਈ ਵਾਰ ਮੂਸੇਵਾਲਾ ਨੂੰ ਟ੍ਰਿਬਿਊਟ ਵੀ ਕਰ ਚੁੱਕੇ ਆ ਤੇ ਆਪਣੇ ਇੰਟਰਵਿਊ ਦੇ ਦੌਰਾਨ ਸਿੱਧੂ ਨਾਲ ਕੰਟਰੋਵਰਸੀ ਤੇ ਆਪਣੇ ਵਿਚਾਰ ਵੀ ਸਾਂਝੇ ਕਰੇ ਨੇ। ਤੇ ਆਈਫਾ ਅਵਾਰਡ ਤੋਂ ਬਾਅਦ Karan Aujla ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Karan Aujla ਨੇ ਆਪਣੇ ਆਈਫਾ ਅਵਾਰਡ ਦੀ ਪਿਕ ਫੇਸਬੁੱਕ ਤੇ ਸਾਂਝੀ ਕਰਦਿਆਂ ਕੈਪਸ਼ਨ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ ਹੈ। ਤੇ Karan Aujla ਨੇ ਕਈ ਵਾਰ ਆਪਣੇ ਲਾਈਵ ਦੇ ਵਿੱਚ ਵੀ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਉਹ ਸਿੱਧੂ ਮੂਸੇਵਾਲਾ ਨੂੰ ਬਹੁਤ ਹੀ ਜ਼ਿਆਦਾ ਮਿਸ ਕਰਦਾ, ਤੇ ਜਿੱਦਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ।
Sidhu Moose Wala ਨੂੰ ਮਿਸ ਕਰਦੇ ਜੇ? ਹਾਂਜੀ ਬਾਈ।
ਤੇ ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।